ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ ਪਹੁੰਚੇ ਹੋਏ ਹਾਂ ਲੁਧਿਆਣਾ ਦੇ PAU ਦੇ ਵਿੱਚ, ਜਿੱਥੇ 2025 ਸਰਸ ਮੇਲੇ ਦੀ ਸ਼ੁਰੂਆਤ 4 ਅਕਤੂਬਰ ਤੋਂ ਹੋ ਗਈ ਹੈ ਅਤੇ ਇਹ ਲੰਬਾ ਹਫ਼ਤੇ ਤੋਂ ਜ਼ਿਆਦਾ ਦਿਨਾਂ ਦਾ ਚੱਲਣ ਵਾਲਾ ਸਰਸ ਮੇਲਾ, ਜਿੱਥੇ ਗੁਰਦਾਸ ਮਾਨ ਸਾਹਿਬ ਤੇ ਕਈ ਹੋਰ ਉੱਘੇ ਸ਼ਖਸੀਅਤਾਂ, ਸਿੰਗਰ ਪਹੁੰਚਣਗੇ। ਪਹਿਲੇ ਦਿਨ ਦੇ ਨਜ਼ਾਰੇ ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਤੇ ਨਾਲ ਦੀ ਨਾਲ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕਿਸ ਮੋਟਿਵ ਦੇ ਨਾਲ, ਕਿਸ ਰੀਜ਼ਨ ਦੇ ਨਾਲ ਤੇ ਕੀ ਪੰਜਾਬੀਅਤ ਨੂੰ ਲੈ ਕੇ ਸੋਚਦੇ ਆ। ਆਓ ਨਜ਼ਰ ਮਾਰਦੇ ਆ। ਸੋ ਜਿੱਥੇ ਮੇਲੇ ਦੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਉੱਥੇ ਹੀ ਬੜਾ ਖਾਸ ਸਟਾਲ ਲੱਗਿਆ ਹੋਇਆ, ਕਿਉਂਕਿ ਇਹ ਜਦੋਂ ਸਟਾਲ ਤੇ ਨਜ਼ਰ ਪਈ ਤਾਂ ਆਪਣੇ ਆਪ ਹੀ ਅੰਦਰੋਂ ਉਹ ਪੁਰਾਣਾ ਜ਼ਿੰਦਗੀ, ਉਹ ਪੁਰਾਣੇ ਦਿਨ ਯਾਦ ਆ ਗਏ। ਬਾਕੀ ਵੀਰ ਹੋਣਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਪਿੱਛੇ ਤਸਵੀਰਾਂ ਨੇ, ਜ਼ਰੂਰ ਦਰਸ਼ਕਾਂ ਦੇ ਆਪਾਂ ਰੂਬਰੂ ਕਰ ਦਈਏ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਅਰਮਾਨਪਾਲ ਸਿੰਘ।
ਅਰਮਾਨ ਜੀ, ਪਿੱਛੇ ਜਿਹੜਾ ਤਸਵੀਰ ਲੱਗੀ ਹੋਈ ਹੈ, ਮੈਨੂੰ ਦਿਨ ਪੁਰਾਣੇ ਯਾਦ ਆ ਗਏ ਤੇ ਨਾਲ ਤੁਸੀਂ ਆ ਸੈੱਟ ਵੀ ਕਰਦੇ ਪਏ ਹੋ ਰੇਡੀਓ ਆ ਪੁਰਾਣਾ।
ਜੀ, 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 ਬਿਲਕੁਲ।
ਕੀ ਹੈਗਾ ਪੂਰਾ ਪ੍ਰੋਸੈਸ?
ਇਹ ਜੀ ਆਕਾਸ਼ਵਾਣੀ ਲੁਧਿਆਣਾ, ਜਿਵੇਂ ਆਪਾਂ ਪੁਰਾਣੇ ਸਮੇਂ ਚੱਲ ਜਾਈਏ ਜੀ, ਪੁਰਾਣੇ ਸਮੇਂ ਦੇ ਵਿੱਚ ਆਪਣੇ ਬਜ਼ੁਰਗ ਰੇਡੀਓ ਤੋਂ ਸਟਾਰਟ ਹੋਇਆ ਸੀਗਾ, ਹਨਾ? ਉਹ ਸਾਰੀਆਂ ਪੁਰਾਣੀਆਂ ਚੀਜ਼ਾਂ ਉਸੇ ਦੌਰ ਨੂੰ ਫੇਰ ਅੱਜ ਦੇ ਯੁੱਗ 'ਚ ਇੱਕ ਨਵੇਂ ਤਰੀਕੇ ਨਾਲ ਕਿ ਤੁਸੀਂ ਆਪਣੇ ਕਾਰ ਦੇ ਵਿੱਚ, ਹਨਾ, ਐਪ ਡਾਊਨਲੋਡ ਕਰੋ ਵੀ ਉਹ ਸਾਰੀਆਂ ਚੀਜ਼ਾਂ ਤੁਸੀਂ ਦੁਬਾਰਾ ਵਧੀਆ ਤਰੀਕੇ ਨਾਲ ਦੇਖ ਸਕਦੇ ਇੱਕ ਨਵੇਂ ਢੰਗ ਦੇ ਨਾਲ।
ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਕਈ ਵਾਰ ਆਪਾਂ ਉਹੀ ਪੁਰਾਣੇ ਗਾਣੇ ਰਿਪੀਟ, ਜੇ ਕੋਈ ਸੀਡੀ ਲਾ ਲਈਏ ਤਾਂ ਉਹੀ ਰਿਪੀਟ ਕਰਦੇ ਰਹਿੰਦੇ ਆ, ਪਰ ਜਦੋਂ ਰੇਡੀਓ ਦਾ ਚੈਨਲ ਸੈੱਟ ਹੋ ਜਾਂਦਾ ਤਾਂ ਕਦੇ ਨਿਊਜ਼ ਵੀ ਆ ਜਾਂਦੀ ਹੈ, ਕਦੇ ਗਾਣਾ, ਕਦੇ ਡਿਮਾਂਡ ਤੇ ਗਾਣਾ ਆ ਜਾਂਦਾ।
ਜੀ, ਇਹ ਭਾਜੀ ਇਹ ਸਾਰਾ ਕੁਝ ਮਿਲੂਗਾ ਜੀ ਇਹਦੇ ਵਿੱਚ, ਡਿਮਾਂਡ ਤੇ ਗਾਣਾ, ਬੜੇ ਸੋਹਣੇ ਸੋਹਣੇ ਪ੍ਰੋਗਰਾਮ ਤਿਆਰ ਕੀਤੇ ਜਾਂਦੇ ਆ। ਉਹਨਾਂ ਪ੍ਰੋਗਰਾਮਾਂ ਦੇ ਵਿੱਚ ਜਿਹੜੇ ਸਮਾਜ ਨੂੰ ਬੜੀ ਸੋਹਣੀ ਸੇਧ ਦਿੰਦੇ ਆ, ਗਾਣੇ, ਚੰਗੀਆਂ ਨੌਲੇਜ, ਸੋ ਇਹ ਸਾਰੀਆਂ ਚੀਜ਼ਾਂ ਦਾ ਇੱਕ ਸੁਮੇਲ।
ਤੇ ਫਿਰ ਵੀ ਇਹ ਦਰਸ਼ਕਾਂ ਨੂੰ ਕਹਿਣਾ ਹੋਵੇ ਕਿ ਵਾਈ ਰੇਡੀਓ ਸੁਣਿਆ ਜਾਵੇ?
ਭਾਜੀ, ਰੇਡੀਓ ਦਾ ਇਹ ਕਹਿ ਸਕਦੇ ਆ ਵੀ ਹੁਣ ਰੇਡੀਓ ਉਹ ਰੇਡੀਓ ਨਹੀਂ ਰਿਹਾ ਹੈਗਾ ਵੀ ਜਿਹੜੀਆਂ ਪਹਿਲਾਂ ਵਾਲੇ ਰੇਡੀਓ ਸੀ, ਹਨਾ, ਸਾਡੇ ਬੜੇ ਸੋਹਣੇ ਆਰਜੇਜ਼ ਨੇ। ਅੱਛਾ ਜੀ, ਫਿਰ ਬੜੇ ਸੋਹਣੇ ਸੋਹਣੇ ਪ੍ਰੋਗਰਾਮ ਕੀਤੇ ਜਾਂਦੇ ਆ, ਆਰਟਿਸਟ ਆਉਂਦੇ ਆ, ਜਿਹੜੀਆਂ ਚੀਜ਼ਾਂ ਨੂੰ, ਹਨਾ, ਇਹ ਸਾਰੀਆਂ ਚੀਜ਼ਾਂ ਕਰਕੇ ਇੱਕ ਨਵੇਂ ਢੰਗ ਦੇ ਨਾਲ ਪੇਸ਼ ਕਰ ਰਹੇ ਆ। ਇਹ ਇੱਕ ਐਪ ਤਿਆਰ ਕੀਤੀ ਹੈ ਵੀ ਉਹ ਐਪ ਡਾਊਨਲੋਡ ਕਰਨ ਸਾਰੇ ਆਪਣੇ ਕਾਰ 'ਚ, ਆਪਣੇ ਫੋਨ ਤੇ, ਸਾਰੀਆਂ ਚੀਜ਼ਾਂ ਜਦੋਂ ਮਰਜ਼ੀ ਤੁਸੀਂ ਸੁਣ ਸਕਦੇ ਹੋ।
ਉਹ ਪਿੱਛੇ ਪੋਸਟਰ ਲੱਗਿਆ ਹੋਇਆ ਹੈ, ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ ਤਾਂ ਤਸਵੀਰ ਇਸ ਰੇਡੀਓ ਤੇ ਵੀ ਮਾਰ ਲਵੋ। ਮੈਂ ਜ਼ਰੂਰ ਕਹੂੰਗਾ ਕਿ ਤਸਵੀਰ ਇਹ ਬੜਾ ਆਪਣੇ ਆਪ ਦੇ ਵਿੱਚ ਬੜਾ, ਜਦੋਂ ਦੇਖਦੇ ਹਾਂ ਨਾ ਤਸਵੀਰ ਇਸ ਤਰ੍ਹਾਂ ਦੀ ਸਰਸ ਮੇਲੇ, ਖਾਸ ਕਰਕੇ PAU ਦੇ ਵਿੱਚ ਤਾਂ ਚੰਗਾ ਹੁਲਾਰਾ ਮਿਲਦਾ। ਲਾਸਟ ਤੇ ਦਰਸ਼ਕਾਂ ਨੂੰ ਕੀ ਕਹੋਗੇ?
ਦਰਸ਼ਕਾਂ ਨੂੰ ਸਾਨੂੰ ਇਹੀ ਕਹਿਣਾ ਜੀ, ਐਪ ਡਾਊਨਲੋਡ ਕਰਨ
ਜੀ
ਤੇ ਨਜ਼ਾਰਾ ਲੈਣ ਵਾਸਤੇ ਰੇਡੀਓ ਦਾ, ਬਹੁਤ ਸੋਹਣਾ ਨਜ਼ਾਰਾ ਵਾ ਤੇ ਇੰਜੋਏ ਕਰਨ।
Thank you.
Thank you ਵੀਰੇ।
ਸਰਸ ਮੇਲੇ ਦੇ ਵਿੱਚ ਆਏ ਆ ਤੇ ਜੇਕਰ ਇਸ ਮੇਲੇ ਦੇ ਵਿੱਚ ਤੁਹਾਨੂੰ ਕੋਈ ਤੁਹਾਡੀ ਜ਼ਿੰਦਗੀ ਦੇ ਵਿੱਚ ਕਹਿੰਦੇ ਆ ਕਿ ਤੰਦਰੁਸਤੀ ਬਹੁਤ ਜ਼ਰੂਰੀ ਹੈ, ਪਰ ਅੱਜ ਕੱਲ ਔਖੀਆਂ ਡਾਈਟਸ ਦੇ ਨਾਲੋਂ ਜੇਕਰ ਅਸੀਂ ਰੋਟੀ ਤੋਂ ਬਾਅਦ ਜਾਂ ਰੋਟੀ ਦੇ ਨਾਲ ਕੋਈ ਚੀਜ਼ ਖਾ ਲਈਏ ਤੇ ਤੰਦਰੁਸਤ ਰਹੀਏ। ਇਹ ਕਾਫੀ ਮੇਰੇ ਮੂਹਰੇ ਕਹਿੰਦੇ ਆ ਕਿ ਵਿਸ਼ਾਲ ਸਮੁੰਦਰ ਪਿਆ ਹੈ ਤੇ ਮੈਂ ਨਾਲ ਵਿਨੋਦ ਕੁਮਾਰੀ ਜੀ ਦੇ ਨਾਲ ਇਹਨਾਂ ਸਾਥੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਇਹਨਾਂ ਦੇ ਫਾਇਦੇ ਕੀ ਕੀ ਹੈ ਤੇ ਕਿਹੜੇ ਕਿਹੜੇ ਅਚਾਰ ਪਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਤੁਸੀਂ ਜ਼ਰੂਰ ਦੱਸ ਦਿਓ ਨਾ ਸਾਰਿਆਂ ਬਾਰੇ।
ਮੇਰਾ ਨਾਮ ਵਿਨੋਦ ਕੁਮਾਰੀ ਹੈ ਜੀ, ਮੇਰਾ ਪਿੰਡ ਮੈਲੀ, ਬਲਾਕ ਮਾਲਪੁਰਾ, ਡਿਸਟ੍ਰਿਕਟ ਹੁਸ਼ਿਆਰਪੁਰ ਹੈ ਜੀ। ਤੇ ਮੈਂ ਅੱਜ Saras mela Ludhiana ਵਿਖੇ PAU ਵਿੱਚ ਖੜੀ ਹਾਂ ਇਹ ਜੋ ਵੀ ਸਾਨੂੰ ਇਹ ਸਟਾਲਾਂ ਦਾ ਜੋ ਕਹਿੰਦੇ ਆ, ਇਹ ਡਿਪਟੀ ਕਮਿਸ਼ਨਰ ਵੱਲੋਂ ਸਾਨੂੰ ਇਹ ਮਿਲਿਆ ਸੀਗਾ ਵੀ ਤੁਸੀਂ ਉੱਥੇ ਪਹੁੰਚ ਕੇ ਆਪਣੇ ਜੋ ਵੀ ਆਈਟਮਾਂ ਤਿਆਰ ਕਰਦੇ ਆ, ਉਹਨਾਂ ਨੂੰ ਤੁਸੀਂ ਡਿਸਪਲੇ ਕਰਨਾ ਹੈ। ਇਹਦੇ ਵਿੱਚ ਜੋ ਅਸੀਂ ਤਿਆਰ ਕਰਦੇ ਆ, ਉਹਦੇ ਵਿੱਚ ਸਾਡੇ ਕੋਲ ਬਹੁਤ ਤਰ੍ਹਾਂ ਦੇ ਅਚਾਰ ਹੈ ਜੀ, ਜਿਸ ਵਿੱਚ ਲਸਣ ਦਾ ਅਚਾਰ, ਅਦਰਕ ਦਾ ਅਚਾਰ, ਕਰੇਲਾ, ਅੰਬ, ਨਿੰਬੂ, ਢੇਊ, ਆਮਲਾ, ਲਸੂੜਾ, ਗਲਗਲ, ਮਿਰਚਾਂ, ਹਰੜਾਂ, ਬਹੇੜੇ। ਫਿਰ ਇਸ ਤੋਂ ਬਾਅਦ ਅਸੀਂ ਮਸਾਲੇ ਲੈ ਲੈਂਦੇ ਹਾਂ ਨਾਲ। ਇਹਨਾਂ ਤੋਂ ਅਚਾਰ ਵੀ ਤਿਆਰ ਕਰਦੇ ਹਾਂ, ਚਟਨੀਆਂ ਵੀ ਆ ਸਾਡੇ ਕੋਲ ਬਹੁਤ ਤਰ੍ਹਾਂ ਦੀਆਂ ਤੇ ਮੁਰੱਬੇ ਵੀ ਹੈਗੇ ਆ। ਇਹਨਾਂ ਦੇ ਫਾਇਦਿਆਂ 'ਚ ਜੇ ਅਸੀਂ ਜਾਈਏ, ਹਰ ਇੱਕ ਚੀਜ਼, ਜਿਸ ਤਰ੍ਹਾਂ ਸਾਡਾ ਹੁਸ਼ਿਆਰਪੁਰ ਏਰੀਆ ਆ, ਇਹ ਕੰਢੀ ਨੂੰ ਅਸੀਂ ਬਿਲੋਂਗ ਕਰਦੇ ਆ, ਮੈਲੀ ਪਿੰਡ ਹੈ, ਬਿਲਕੁਲ ਕੰਢੀ ਦੀ ਸ਼ਿਵਾਲਿਕ ਦੀ ਪਹਾੜੀਆਂ ਦੀ ਗੋਦ ਵਿੱਚ ਹੈ। ਇੱਥੇ ਜੋ ਵੀ ਪ੍ਰੋਡਕਟ, ਰਾ ਮਟੀਰੀਅਲ ਹੈ, ਉਹ ਸਾਡਾ ਹਰ ਕੁਛ ਹਰਬਲ ਦੇ ਰੂਪ ਵਿੱਚ ਮਿਲਦਾ ਹੈ। ਠੀਕ ਹੈ ਜੀ, ਉਹ ਜੋ ਵੀ ਹੈ, ਉਸ ਤੋਂ ਅਸੀਂ ਇਹ ਚੀਜ਼ਾਂ ਤਿਆਰ ਕਰਦੇ ਹਾਂ, ਕੁਛ ਅਸੀਂ ਖੇਤੀ ਕਰਕੇ ਉਗਾਉਂਦੇ ਹਾਂ।
ਪਰ ਜੇਕਰ ਗੱਲ ਕੀਤੀ ਜਾਵੇ, ਅੱਜ ਕੱਲ੍ਹ ਹਰ ਇੱਕ ਨੂੰ ਨਾ ਮੋਟਾਪਾ ਤੇ ਬਦਹਜ਼ਮੀ ਦੀ ਬਹੁਤ ਪ੍ਰੋਬਲਮ ਆ, ਉਹਦੇ ਲਈ ਕਿਹੜਾ ਅਚਾਰ ਵਰਤਣਾ ਚਾਹੀਦਾ?
ਜਦੋਂ ਅਸੀਂ ਬਦਹਜ਼ਮੀ ਦੀ ਗੱਲ ਕਰਦੇ ਹਾਂ, ਸਭ ਤੋਂ ਵਧੀਆ ਇੱਥੇ ਹਰੜ ਦਾ ਕੰਮ ਆ ਜਾਂਦਾ ਹੈ। ਜਦੋਂ ਅਸੀਂ ਹਰੜ ਦੇਖਦੇ ਹਾਂ, ਹਰੜ ਆ ਦੇਖੋ ਜੰਗਲ ਦੀ ਆ, ਤੇ ਹਰੜ ਦਾ ਅਸੀਂ ਮੁਰੱਬਾ ਵੀ ਤਿਆਰ ਕੀਤਾ ਹੈ ਤੇ ਹਰੜ ਦੀ ਅਚਾਰ ਵੀ ਤਿਆਰ ਕੀਤਾ ਹੈ। ਹਰੜ ਜਿਹੜਾ ਅਸੀਂ ਪੇਟ ਗੈਸ, ਕਬਜ਼ ਵਾਸਤੇ ਜਾਂ ਮੋਟਾਪਾ, ਕਿਸੇ ਵੀ ਤਰ੍ਹਾਂ ਦਾ ਅੰਦਰ ਪੇਟ ਦੀ ਪ੍ਰੋਬਲਮ ਹੈਗੀ ਆ, ਸਭ ਠੀਕ ਹੋ ਜਾਂਦਾ।
ਇਹ ਕਿਵੇਂ ਲੈਣਾ ਹੁੰਦਾ ਵਾ?
ਇਹ ਅਸੀਂ ਰਾਤ ਨੂੰ ਦੁੱਧ ਦੇ ਨਾਲ, ਕੋਸਾ ਦੁੱਧ, ਗਰਮ ਦੁੱਧ ਦੇ ਨਾਲ ਲੈਂਦੇ ਹਾਂ ਜਾਂ ਫਿਰ ਕੋਸੇ ਪਾਣੀ ਦੇ ਨਾਲ ਲੈਂਦੇ ਹਾਂ। ਰੋਜ਼ ਦੀ ਇੱਕ ਹਰੜ ਖਾਂਦੇ ਹਾਂ, ਹਮੇਸ਼ਾ ਹੀ ਤੰਦਰੁਸਤ ਰਵਾਂਗੇ।
ਤੇ ਇਸ ਤੋਂ ਬਿਨਾਂ ਜ਼ਰੂਰ ਦਰਸ਼ਕਾਂ ਨੂੰ ਕੋਈ ਹੋਰ ਵੀ ਜਿਹੜੀ ਜ਼ਰੂਰੀ ਸਰੀਰ ਦੇ ਲਈ ਆਈਟਮ ਆ, ਜ਼ਰੂਰ ਦੱਸੋ।
ਹਾਂਜੀ ਸਰ, ਜੇ ਹੁਣ ਅਸੀਂ ਇਕੱਲੇ ਇਕੱਲੀਆਂ ਚੀਜ਼ਾਂ ਦੇ ਫਾਇਦੇ ਦੱਸਣ ਲੱਗੀਏ, ਸਾਡਾ ਇਹ ਰੋਜ਼ ਸ਼ਰਬਤ ਹੈ ਜੀ। ਇਹ ਰੋਜ਼ ਸ਼ਰਬਤ ਉਹ ਚੀਜ਼ ਹੈ, ਇੱਕ ਅਸੀਂ ਮਾਰਕੀਟ ਚੋਂ ਲੈਂਦੇ ਆ, ਉਹ ਅਲੱਗ ਹੈ, ਇਹ ਅਲੱਗ ਚੀਜ਼ ਹੈ, ਬਹੁਤ ਸਪੈਸ਼ਲ ਹੈ। ਇਹ ਸਾਡਾ ਪਾਰਲੀਮੈਂਟ ਵਿੱਚ, ਪਹਿਲਾਂ ਤਾਂ ਮੈਂ ਖੁਸ਼ੀ ਨਾਲ ਦੱਸਦੀ ਹਾਂ ਵੀ ਇਹ ਸਰਵ ਹੋਇਆ ਸੀ 2014 ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਹੋਇਆ ਕੀ ਹੈ ਜੀ, ਇਹ ਫਰੈਸ਼ ਤਾਜ਼ੇ ਦੇਸੀ ਗੁਲਾਬ ਲੈ ਕੇ ਉਹਨਾਂ ਦੀਆਂ ਪੰਖੜੀਆਂ ਤੋਂ ਖੁਦ ਹੱਥੀਂ ਤਿਆਰ ਕੀਤਾ ਗਿਆ ਆ। ਇਹ ਜਦੋਂ ਕਿਸੇ ਵੀ ਤਰ੍ਹਾਂ ਦਾ ਪੀਲੀਆ ਹੋਵੇ ਜਾਂ ਗਰਮੀ ਪੈਂਦੀ ਹੈ ਜਾਂ ਕਾਲਾ ਪੀਲੀਆ ਹੁੰਦਾ, ਉਹਦੇ ਲਈ ਸਿਰਫ ਇੱਕ ਚਮਚ, ਸਰਦੀਆਂ ਨੂੰ ਇੱਕ ਚਮਚ ਦੇ ਬਾਅਦ ਇੱਕ ਮਤਲਬ ਗਲਾਸ ਪਾਣੀ ਦਾ ਭਰ ਕੇ ਤੁਸੀਂ ਲੈ ਲਓ, ਬਿਲਕੁਲ ਗਰਮੀ ਬਾਹਰ ਨਿਕਲ ਜਾਊਗੀ, ਕਿਉਂਕਿ ਨੈਚੁਰਲ ਹੈ। ਇਹਦੇ 'ਚ ਕੋਈ ਇਹ ਨਹੀਂ ਹੈਗਾ ਵੀ ਸਿਰਪ ਇਕੱਠੇ ਕੀਤੇ ਆ, ਨਹੀਂ, ਇਹ ਨੈਚੁਰਲ ਹੈ। ਤੇ ਅਗਰ ਜੇ ਤੁਸੀਂ ਗਰਮੀਆਂ ਨੂੰ ਲੈਣਾ ਹੈ ਤਾਂ ਸ਼ਰਬਤ ਦੇ ਰੂਪ 'ਚ ਲਓ, ਦਹੀਂ 'ਚ ਪਾ ਕੇ ਲੈ ਸਕਦੇ ਆ, ਦੁੱਧ 'ਚ ਠੰਡੇ 'ਚ ਪਾ ਕੇ ਲੈ ਸਕਦੇ ਆ। ਮਤਲਬ ਇਹ ਬਹੁਤ ਸਪੈਸ਼ਲ ਚੀਜ਼ ਹੈ। ਇਸ ਤੋਂ ਇਲਾਵਾ ਅਸੀਂ ਲੀਚੀ ਰੈਡੀ ਕਰਦੇ ਹਾਂ ਜੀ। ਲੀਚੀ ਜਦੋਂ ਫਲ ਫਰੂਟ ਆਉਂਦਾ ਫਰੂਟ ਪਲਪ ਤੋਂ, ਇਸ ਵੇਲੇ ਤਾਂ ਸਾਡੇ ਕੋਲ ਲੀਚੀ ਹੈ। ਇਸ ਤੋਂ ਇਲਾਵਾ ਸਾਡੇ ਕੋਲ ਅਸੀਂ ਤਾਜ਼ਾ ਜਿਹੜਾ ਅਮਰੂਦ ਚੱਲਦਾ ਹੈ, ਉਹਦਾ ਨੈਕਟਰ ਤਿਆਰ ਕਰਦੇ ਹਾਂ, ਉਹਦਾ ਜੂਸ ਤਿਆਰ ਕਰਦੇ ਹਾਂ, ਉਹਦਾ ਸਕੁਐਸ਼ ਤਿਆਰ ਕਰਦੇ ਹਾਂ। ਉਹ ਵੀ ਅਸੀਂ ਆਪਣੇ ਕਸਟਮਰਾਂ ਨੂੰ ਕਹਿ ਲੈਂਦੇ ਹਾਂ, ਉਹਨਾਂ ਨੂੰ ਬਹੁਤ ਵਧੀਆ ਮਤਲਬ ਕੁਆਲਿਟੀ ਦੇ ਰੂਪ 'ਚ ਦਿੰਦੇ ਹਾਂ। ਫਿਰ ਇਹ ਤੋਂ ਬਾਅਦ ਸਾਡੇ ਕੋਲ ਲਸਣ ਦਾ ਅਚਾਰ ਆ ਜਾਂਦਾ ਹੈ ਜੀ। ਲਸਣ ਜਿਹਦਾ ਕੋਲੈਸਟਰੋਲ ਵਗੈਰਾ ਠੀਕ ਕਰਦਾ ਹੈ, ਇਹਨੂੰ ਬਹੁਤ ਵਧੀਆ ਦੋ ਤਰੀਆਂ ਸਵੇਰ ਨੂੰ ਲੈਣੀਆਂ ਹੁੰਦੀਆਂ। ਜੇ ਕਿਸੇ ਨੂੰ ਜਿੱਦਾਂ ਬੀਪੀ ਵਗੈਰਾ ਦੀ ਪ੍ਰੋਬਲਮ ਜਾਂ ਕੁਛ ਹੈ, ਤਾਂ ਫਿਰ ਤੇਲ ਵਾਲਾ ਨਾ ਲਵੇ, ਤਾਂ ਅਸੀਂ ਸਿੰਪਲ ਵੀ ਉਹਦੇ ਵਾਸਤੇ ਸਿੰਪਲ ਰੈਡੀ ਕੀਤਾ ਹੈ ਬਿਨਾਂ ਮਸਾਲੇ ਤੋਂ, ਨਹੀਂ ਤਾਂ ਤੁਸੀਂ ਇਹ ਲੈ ਸਕਦੇ ਆ। ਇਸ ਤਰ੍ਹਾਂ ਜੇ ਕਹੀਏ ਸਾਡੇ ਏਰੀਆ ਦੀ ਨਿਆਮਤ ਹੈ ਜੀ ਕਰੇਲਾ, ਬਾੜ ਝਾੜ ਕਰੇਲਾ ਅਸੀਂ ਕਹਿ ਦਿੰਦੇ ਆ।
ਝਾੜ ਕਰੇਲਾ ਆ, ਇਹ ਜੰਗਲ ਚੋਂ ਹੀ ਮਿਲਦਾ ਹੈ। ਉਹ ਛੋਟੇ ਗੋਲ ਹੁੰਦੇ ਆ ਛੋਟੇ, ਤੇ ਅਸੀਂ ਇਹ ਕਰੇਲੇ ਨੂੰ ਫੜ ਕੇ ਤੇ ਪੂਰੀ ਤਰ੍ਹਾਂ ਇਹਨੂੰ ਕੱਟ ਕੇ, ਪ੍ਰੋਸੈਸ ਕਰਕੇ, ਡੱਬਾਬੰਦੀ ਕਰਕੇ, ਪੂਰੀ ਸਾਫ਼ ਸਫਾਈ ਤੇ ਕੁਆਲਿਟੀ ਦੇ ਨਾਲ।
ਇਹਦੇ ਨਾਲ ਕੀ ਫਾਇਦਾ?
ਇਹਨਾਂ ਦਾ ਫਾਇਦਾ ਜੀ, ਸ਼ੂਗਰ ਦਾ ਪੇਸ਼ੈਂਟ ਜਿਹੜਾ ਵੀ ਕੋਈ ਹੈਗਾ ਆ, ਬੜੇ ਆਰਾਮ ਦੇ ਨਾਲ ਲੈਵੇ। ਤੇ ਉਹਦੀ ਕਿਤੇ ਜਿਹੜੀ ਤੁਸੀਂ ਬਾਜ਼ਾਰੂ ਚੀਜ਼ ਖਾਣੀ ਆ, ਰੇਹਾਂ ਸਪਰੇਆਂ ਵਾਲੀ ਹੋਣੀ ਆ, ਕਰੇਲਾ ਤਾਂ ਮਿਲ ਹੀ ਜਾਣਾ ਆ, ਝਾੜ ਵੀ ਲੈ ਸਕਦੇ ਆ, ਲੇਕਿਨ ਜਿਹੜੀ ਅਸੀਂ ਜੰਗਲ ਦੀ ਕੰਢੀ ਦੀ ਆਪਣੀ ਚੀਜ਼ ਖਿਲਾਣੇ ਆ, ਇਹ ਸੁਦੀਆਂ ਸਵਾਦ ਵੀ ਹੈ, ਦਵਾਈਆਂ ਵੀ ਹੈ ਤੇ ਸਿਹਤ ਵੀ ਹੈ।
ਵੈਸੇ ਜਿਵੇਂ ਤੁਸੀਂ ਬੋਲਦੇ ਵੀ ਪਏ ਹੋ, ਤੁਹਾਡੀ ਆਪਣੀ ਵੀ ਨੌਲੇਜ ਬਹੁਤ ਜ਼ਿਆਦਾ ਡੀਪਲੀ ਹੈਗੀ ਹੈ। ਬਾਕੀ ਬਹੁਤ ਦੇਖੋ ਟਾਈਪਸ ਆਫ ਅਚਾਰ ਪਏ ਆ।
ਸਾਡੇ ਕੋਲ ਜੀ। ਦੇਸੀ ਮੱਕੀ ਦਾ ਆਟਾ ਹੈ ਜੀ, ਇਹ ਆਪਣੇ ਹੀ ਖੇਤਾਂ ਦਾ ਹੈ, ਪਹਾੜੀ ਦੇਸੀ ਮੱਕੀ ਹੈ, ਜੰਗਲ ਦਾ, ਮਤਲਬ ਆਪਣੇ ਜ਼ਿਮੀਂਦਾਰ। ਉਹਦੇ ਨਾਲ ਨਾਲ ਲਾਲ ਮੱਕੀ ਆ, ਅਸੀਂ ਇਹ ਬੀਜਦੇ ਆ, ਇਹੀ ਅਸੀਂ ਲੋਕਾਂ ਨੂੰ ਕੋਸ਼ਿਸ਼ ਕਰਦੇ ਆ ਇਹਦੀ ਪੈਕਟਬੰਦੀ ਕਰਕੇ ਤੇ ਅਸੀਂ ਲੋਕਾਂ ਦੇ ਤੱਕ ਪਹੁੰਚਾਈਏ। ਦੇਖੋ, ਇਹ ਵੀ ਦੇ ਫਾਇਦੇ ਕੀ ਹੈ, ਜੇ ਹੁਣ ਤੁਸੀਂ ਫਾਇਦਾ ਦੇਖੀਏ, ਜੇ ਅਸੀਂ ਉਹੀ ਬਾਜ਼ਾਰੂ ਮੱਕੀ ਖਾਣੀ ਹੈ, ਨਾ ਉਹਦਾ ਸਵਾਦ ਹੈ, ਨਾ ਉਹਦੇ 'ਚ ਸਿਹਤ ਹੈ। ਇਹਦੇ 'ਚ ਸਵਾਦ ਵੀ ਪੂਰਾ ਹੈ, ਸਿਹਤ ਵੀ ਹੈ, ਕਿਉਂਕਿ ਨਾ ਕੋਈ ਸਪਰੇਅ, ਨਾ ਕੋਈ ਰੇਹ, ਨਾ ਕੋਈ ਕੁਛ ਕਿਸੇ ਤਰ੍ਹਾਂ ਦਾ, ਇਹ ਚੀਜ਼ਾਂ ਜੀ।
ਠੀਕ ਹੈ। ਹਾਂ। ਸੋ ਦੇਖੋ, ਇਹਨਾਂ ਨੇ ਕੋਸ਼ਿਸ਼ ਤਾਂ ਬਹੁਤ ਕੀਤੀ। ਜ਼ਰੂਰ ਕੋਈ ਚੀਜ਼ ਹੋਰ ਤੁਹਾਨੂੰ ਲੱਗਦਾ ਹੈ ਕਿ ਇੰਪੋਰਟੈਂਟ ਹੈ ਕਿ ਦਰਸ਼ਕਾਂ ਨੂੰ ਦੱਸਣਾ, ਜ਼ਰੂਰ ਦੱਸੋ।
ਹਾਂਜੀ, ਇਸ ਤੋਂ ਇਲਾਵਾ ਸਾਡੇ ਕੋਲ ਵੈਰਾਈਟੀਆਂ, ਜਿਸ ਤਰ੍ਹਾਂ ਸਾਡਾ ਜੰਗਲ ਏਰੀਆ ਦਾ ਲਸੂੜਾ, ਆਪਣਾ ਏਰੀਆ ਦਾ ਲਸੂੜੇ ਦਾ ਅਚਾਰ ਹੈ, ਆਮਲੇ ਦਾ ਅਚਾਰ ਹੈ। ਆਮਲਾ, ਅਸੀਂ ਆਮਲੇ ਤੋਂ ਅਚਾਰ ਤਿਆਰ ਕਰ ਦਿੰਦੇ ਹਾਂ, ਪਾਊਡਰ ਕਰਦੇ ਹਾਂ, ਮੁਰੱਬਾ ਕਰਦੇ ਹਾਂ, ਕੈਂਡੀਆਂ ਕਰਦੇ ਹਾਂ। ਫਿਰ ਆਹ ਸੁਹਾਂਜਣਾ ਆ ਗਿਆ ਜੀ, ਜਿਹਨੂੰ ਮੋਰਿੰਗਾ ਕਹਿੰਦੇ ਹਾਂ ਅਸੀਂ। ਇਹ ਮੋਰਿੰਗਾ, ਇਹਦੀ ਜਿਹੜੀ ਫਲੀ ਆ, ਉਹ ਤੋਂ ਅਸੀਂ 300 ਬਿਮਾਰੀ ਨੂੰ ਕਵਰ ਕਰਦਾ ਹੈ ਜਿਹੜਾ ਮੋਰਿੰਗਾ ਹੈਗਾ ਜੀ ਸਰੀਰ ਦੇ ਵਿੱਚ। ਜੇ ਅਸੀਂ ਇੱਕ ਚਮਚ ਰੋਜ਼ ਲੈਂਦੇ ਆ ਇਹਦਾ, ਹਰ ਇੱਕ ਚੀਜ਼ ਦੇ ਫਾਇਦੇ, ਜਿੰਨੀਆਂ ਟੋਟਲ ਵੈਰਾਈਟੀਆਂ ਆ ਸਾਡੇ ਕੋਲ, ਫਾਇਦੇ ਹੀ ਫਾਇਦੇ ਆ। ਇਹ ਆ। ਇਸ ਤੋਂ ਬਾਅਦ ਆ ਦੇਖੋ ਜੀ, ਕੱਚੀ ਹਲਦੀ ਆ ਗਈ। ਕੱਚੀ ਹਲਦੀ ਦਾ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੁੰਦੀ ਆ ਸਾਡੇ ਅੰਦਰਲੀ, ਸਾਰੇ ਖੂਨ ਸਾਫ਼ ਕਰਦੀ ਆ। ਤੇ ਕਿਸੇ ਵੀ ਤਰ੍ਹਾਂ ਕਿਸੇ ਸੱਟ ਵੱਜੀ ਆ ਜਾਂ ਕੁਛ ਹੋਰ ਗੱਲ, ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਖਾਓ ਦੇਸੀ, ਕੋਈ ਬਾਹਰੋਂ ਦਵਾਈ ਲੈਣ ਦੀ ਜ਼ਰੂਰਤ ਨਹੀਂ। ਇੱਦਾਂ ਦੀਆਂ ਚੀਜ਼ਾਂ ਤੁਸੀਂ ਖਾਂਦੇ ਆ, ਤਾਕਤ ਵੀ ਮਿਲੂਗੀ, ਸਵਾਦ ਵੀ ਮਿਲੂਗਾ, ਸਿਹਤ ਵੀ ਮਿਲੂਗੀ।
ਕਿਆ ਬਾਤ ਹੈ।
ਹਾਂਜੀ।
ਦੇਖੋ, ਮਤਲਬ ਜੇ ਮੇਰਾ ਤਾਂ ਜੀ ਕਰਦਾ ਕੱਲੀ ਕੱਲੀ ਬੋਤਲ ਖੋਲ੍ਹ ਕੇ ਰੱਖ ਦਈਏ, ਬਟ ਕਿਉਂਕਿ ਦਰਸ਼ਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਸਾਡੇ ਸਾਹਮਣੇ ਇਹ ਚੀਜ਼ਾਂ ਆ ਜਾਂਦੀਆਂ ਤਾਂ ਸਾਡੇ ਇਹ ਘਰਾਂ ਦੇ ਵੈਦ ਹੁੰਦੇ ਆ। ਜੇਕਰ ਅਸੀਂ ਅਪਣਾਵਾਂਗੇ ਤਾਂ ਸਾਡੀ ਜ਼ਿੰਦਗੀ ਤੰਦਰੁਸਤ ਰਹਿ ਸਕਦੀ ਹੈ। ਵੈਸੇ ਤਾਂ ਜਦੋਂ ਪੜ੍ਹਨ ਦੀ ਉਮਰ ਹੁੰਦੀ ਹੈ ਤਾਂ ਹਰ ਕੋਈ ਆਪਣੀ ਕਲਾਸ ਦੇ ਵਿੱਚ ਕਿਸੇ ਨਾ ਕਿਸੇ ਫੇਵਰਟ ਪੋਇਟ ਨੂੰ ਜ਼ਰੂਰ ਯਾਦ ਕਰਦਾ ਹੈ, ਪਰ ਜੋ ਕਿਤਾਬਾਂ ਦਾ ਮੇਰੇ ਮੂਹਰੇ ਇੱਕ ਇਹ ਸਮੁੰਦਰ ਪਿਆ ਹੈ, ਕੋਈ ਵੀ ਕਿਤਾਬ ਤੇ ਜੇਕਰ ਮੈਂ ਨਜ਼ਰ ਮਾਰਨ ਦੀ ਕੋਸ਼ਿਸ਼ ਕਰਾਂ ਤਾਂ ਜ਼ਿਹਨ ਦੇ ਵਿੱਚ ਕੋਈ ਨਾ ਕੋਈ ਤਸਵੀਰ ਆ ਜਾਣੀ ਆ। ਤੁਸੀਂ ਆਹੀ ਦੇਖ ਲਵੋ ਕਿ ਪਾਸ਼, ਪਾਸ਼ ਨੂੰ ਤਾਂ ਹਰ ਕੋਈ ਜਾਣਦਾ ਹੀ ਹੈ, ਤੇ ਕਿਉਂਕਿ ਕਹਿੰਦੇ ਹੁੰਦੇ ਆ ਕਿ ਉਹਨਾਂ ਸਮਿਆਂ ਦੇ ਵਿੱਚ ਪਾਸ਼ ਨੇ ਜਦੋਂ ਸ਼ਿਵ ਕੁਮਾਰ ਬਟਾਲਵੀ ਹੋਰਾਂ ਦੇ ਵੱਲੋਂ ਮਤਲਬ ਦਿਲ ਦੀਆਂ ਗਹਿਰਾਈਆਂ ਤੋਂ ਲਿਖਿਆ ਗਿਆ ਤਾਂ ਇਹਨਾਂ ਨੇ ਖੂਨ ਦੇ ਨਾਲ ਆਪਣੀ ਕਲਮ ਨੂੰ ਸੰਚਾਰਨ ਦੀ ਕੋਸ਼ਿਸ਼ ਕੀਤੀ। ਤੇ ਪਾਸ਼ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਜ਼ਿੰਦਗੀ ਜ਼ਿੰਦਾਬਾਦ, ਰਾਣਾ ਰਣਬੀਰ ਹੋਰ ਸਿੰਘ ਹੋਰਾਂ ਦੇ ਜਿਹੜੇ ਬਹੁਤ ਇਹਨਾਂ ਨੇ ਦਿਲ ਦੀਆਂ ਗਹਿਰਾਈਆਂ ਦੇ ਨਾਲ ਗੱਲ ਕੀਤੀ ਹੈ ਕਿ ਜ਼ਿੰਦਗੀ ਨੂੰ ਕਿਸ ਤਰ੍ਹਾਂ ਜਿਉਣਾ ਚਾਹੀਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਆਹ ਸ਼ਖਸ ਬਾਬਾ ਨਜ਼ਮੀ ਦੀਆਂ ਮੈਂ ਇਨਕਲਾਬੀ ਪੰਜਾਬ ਦਾ, ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਈ ਮਕਬੂਲ ਹਸਤੀਆਂ ਦੀਆਂ ਇੱਥੇ ਕਿਤਾਬਾਂ ਪਈਆਂ। ਜੇਕਰ ਆਪਾਂ ਬਹੁਤ ਡੀਪਲੀ ਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਸ਼ਾਇਦ ਸਮਾਂ ਬਹੁਤ ਹੋ ਜਾਊਗਾ, ਤੇ ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਕੁਝ ਚੀਜ਼ਾਂ ਜਿਹੜੀਆਂ ਕਿ ਆਪਾਂ ਪੜ੍ਹਦੇ ਰਹਿੰਦੇ ਸੀਗੇ, ਜੇਕਰ ਉਹ ਮੈਂ ਦੁਬਾਰੇ ਜ਼ਰੂਰ ਅੱਗੇ ਆਉਣ ਦੀ ਕੋਸ਼ਿਸ਼ ਕਰੂੰ। ਤਸਵੀਰਾਂ ਤੁਸੀਂ ਪਿੱਛੇ ਵੀ ਦੇਖ ਲਓ ਕਿ ਇੱਥੇ ਆਪਾਂ ਅਕਸਰ ਗਾਣਾ ਮਹਾਰਾਣੀ ਜਿੰਦ ਕੌਰ ਦਾ ਸੁਣਦੇ ਹਾਂ, ਜਿੰਦਾ ਦਾ ਸੁਣਦੇ ਹਾਂ, ਤੇ ਨਾਲ ਸ਼ਿਵ ਕੁਮਾਰ ਬਟਾਲਵੀ ਨੂੰ ਤਾਂ ਹਰ ਕੋਈ ਜਾਣਦਾ ਆ। ਇਹਨਾਂ ਦੀ ਲਿਖੀ ਹੋਈ ਸਮੁੱਚੀ ਕਵਿਤਾ ਕਾਵਿ ਸੰਗ੍ਰਹਿ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਜੀ, ਤੇ ਨਾਲ ਮਹਾਰਾਜਾ ਸ਼ੇਰ ਸਿੰਘ, ਮਹਾਰਾਜਾ ਕੰਵਰ ਨੌ ਨਿਹਾਲ ਸਿੰਘ। ਇਹ ਚੀਜ਼ਾਂ ਜੇਕਰ ਅਸੀਂ ਪੜ੍ਹਨ ਲੱਗ ਜਾਈਏ ਤਾਂ ਸ਼ਾਇਦ ਸਾਡੀਆਂ ਜਿਹੜੀਆਂ ਬੋਲਣ ਦੀ ਸ਼ਮਤਾ ਅੱਜ ਕੱਲ੍ਹ ਸਾਡੇ ਨੌਜਵਾਨੀ ਦੇ ਵਿੱਚ ਘਟੀ ਹੋਈ ਹੈ, ਸ਼ਿਵ ਨੂੰ ਲੈ ਕੇ, ਰਾਣੀ ਜਿੰਦਾ ਜੀ ਨੂੰ ਲੈ ਕੇ, ਜਾਂ ਫਿਰ ਨੌ ਨਿਹਾਲ ਜੀ ਨੂੰ ਲੈ ਕੇ, ਜਾਂ ਫਿਰ ਹੋਰ ਕਾਵਿ ਸੰਗ੍ਰਹਿ, ਜਾਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਹੋਰ ਕੁਝ ਵੀ ਕਰਨਾ ਆ, ਤੁਸੀਂ ਜ਼ਰੂਰ ਜਸਵੰਤ ਸਿੰਘ ਖਾਲੜਾ ਦੀ ਕਿਤਾਬ ਜਾਂ ਆਪਾਂ ਜ਼ਰੂਰ ਮੂਵੀ ਬਾਰੇ ਜ਼ਿਕਰ ਕਰਦੇ ਹਾਂ, ਪਰ ਜਦੋਂ ਆਪਾਂ ਕਿਤਾਬਾਂ ਪੜ੍ਹਦੇ ਹਾਂ ਤਾਂ ਸਾਡੇ ਨਾਲ ਬੋਲਣ ਦੀ ਜਿਹੜੀ ਸ਼ਮਤਾ ਆ ਉਹ ਹੋਰ ਜ਼ਿਆਦਾ ਵੱਧ ਜਾਂਦੀ। ਸਰਸ ਮੇਲੇ ਦੇ ਰੰਗ ਸਾਰੇ ਦੇਖਦੇ ਪਏ ਆ, ਪਰ ਇਹਨਾਂ ਰੰਗਾਂ ਦੇ ਵਿੱਚੋਂ ਆਹ ਰੰਗ ਅਸੀਂ ਆਪਣੀ ਰਸੋਈ ਦੇ ਵਿੱਚ ਦੇਖ ਲਿਆ ਹੋਣਾ ਆ, ਪਰ ਇਹ ਰੰਗ ਖਾਸ ਕਿਉਂ ਆ? ਬਾਈ ਦੇ ਨਾਲ ਗੱਲਬਾਤ ਕਰਨਾ। ਕੀ ਨਾਮ ਹੈ ਵੀਰੇ?
ਬਾਈ ਜੀ, ਮੇਰਾ ਨਾਮ ਹੈ ਡਾਕਟਰ ਗੁਰਪ੍ਰੀਤ ਸਿੰਘ ਤੇ ਮੈਂ ਨੀਅਰ ਮਾਛੀਵਾੜਾ ਸਾਹਿਬ ਕੂਮ ਕਲਾਂ ਤੋਂ ਬਿਲੋਂਗ ਕਰਦਾ। ਤੇ ਇਹ ਹਲਦੀ ਮਿਰਚ ਆਪਾਂ ਆਪਣੇ ਖੇਤਾਂ 'ਚ ਪੈਦਾ ਕਰੀਦੀ ਆ ਤੇ ਉਹੀ ਆਪਣੇ ਵੀਰ ਭੈਣਾਂ ਤੱਕ ਲੈ ਕੇ ਪਹੁੰਚੇ ਆ। ਜਿੱਦਾਂ ਕਿ ਮਾਰਕੀਟ ਦੇ ਵਿੱਚ ਦੇਖਦੇ ਆ, ਪਿਓਰ ਚੀਜ਼ਾਂ ਘੱਟ ਮਿਲਦੀਆਂ ਨੇ, ਮਿਲਾਵਟ ਵਾਲੀਆਂ ਜ਼ਿਆਦਾ ਮਿਲਦੀਆਂ ਨੇ। ਤੇ ਆਪਾਂ ਆਰਗੈਨਿਕ ਬਿਨਾਂ ਰੇਹ ਸਪਰੇਆਂ ਦੇ ਤਿਆਰ ਹੋਈ ਹਲਦੀ ਤੇ ਮਿਰਚਾਂ ਆਪਣੀਆਂ ਲੈ ਕੇ ਪਹੁੰਚੇ ਆ, ਜਿਹੜੀਆਂ ਕਿ ਤੁਸੀਂ ਆਪ ਦੇਖ ਸਕਦੇ ਹੋ ਕਿੱਦਾਂ ਕੁਆਲਿਟੀ ਆ, ਕਿ ਬਹੁਤ ਚੰਗੀ ਕੁਆਲਿਟੀ ਦੀ ਬਣਾਈ ਹੋਈ ਆ ਆਪਾਂ।
ਜੇ ਮੰਨ ਕੇ ਚੱਲੋ ਜਿਹੜੀ ਘਰਾਂ ਦੇ ਵਿੱਚ ਹੁੰਦੀ ਹੈ ਹਲਦੀ, ਤੇ ਇਹ ਹਲਦੀ 'ਚ ਫਰਕ ਕੀ ਹੈ ਤੇ ਫਾਇਦੇ ਕੀ ਹੈ?
ਬਾਈ ਜੀ, ਇਹਦੇ ਬਹੁਤ ਜ਼ਿਆਦਾ ਫਾਇਦੇ ਆ। ਜਿੱਦਾਂ ਕਿ ਸਾਰੇ ਆਪਣੇ ਭੈਣ ਭਰਾਵਾਂ ਨੂੰ ਪਤਾ ਹੀ ਆ ਕਿ ਇਹ ਹਲਦੀ ਇੱਕ ਐਂਟੀਬਾਇਓਟਿਕ ਦਾ ਕੰਮ ਕਰਦੀ ਆ। ਦੁੱਧ 'ਚ ਪਾ ਕੇ ਪੀਂਦੇ ਆ ਤਾਂ ਜਿੰਨੀਆਂ ਵੀ ਸਰੀਰ ਦੇ ਅੰਦਰੂਨੀ ਸੱਟਾਂ ਹੁੰਦੀਆਂ, ਚੋਟਾਂ ਹੁੰਦੀਆਂ, ਉਹਦੇ 'ਚ ਬਹੁਤ ਫਾਇਦੇਮੰਦ ਆ, ਠੀਕ ਹੈ। ਜਿੱਦਾਂ ਕਿ ਸਬਜ਼ੀ ਦੇ ਵਿੱਚ ਆਪਾਂ ਨੇ ਸਰੀਰ ਦੇ ਲਈ ਵਿਟਾਮਿਨ ਮਿਨਰਲ ਜੋ ਚਾਹੀਦੇ ਹੁੰਦੇ ਆ, ਉਹਨਾਂ ਨੂੰ ਹਲਦੀ ਜਿਵੇਂ 'ਚ ਆਪਣੇ ਤਾਂ ਵਰਤੀ ਜਾਂਦੀ ਆ ਕਿ ਜਿੱਦਾਂ ਕਿ ਆਪਾਂ ਨੂੰ ਬਾਡੀ ਦੇ ਲਈ ਜਿੰਨੇ ਕਿ ਵਿਟਾਮਿਨ ਮਿਨਰਲ ਵਿੱਚੋਂ ਮਿਲਣੇ ਹੁੰਦੇ ਆ, ਉਹ ਚਾਹੀਦੇ ਹੁੰਦੇ। ਡੇਲੀ ਦੀ ਆਪਣੀ ਰਿਕੁਆਇਰਮੈਂਟ, ਜਿੰਨੇ ਸੈੱਲ ਟਿਸ਼ੂ ਟੁੱਟਦੇ ਨੇ, ਉਹਨਾਂ ਦੀ ਰਿਕਵਰੀ ਕਰਨ ਦੇ ਲਈ ਹਲਦੀ ਆਪਣੇ ਭੋਜਨ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਮੈਨੂੰ ਪੁੱਛਿਆ ਸੀ ਕਿ ਇਹਦਾ ਤੇ ਨਾਰਮਲ ਹਲਦੀ ਦਾ ਤੇ ਇਹਦਾ ਕੀ ਫਰਕ ਆ? ਇਹਦਾ ਬਾਈ ਜੀ ਇਹ ਫਰਕ ਆ, ਇੱਕ ਤੇ ਆਪਣੇ ਪਿਓਰ ਆਪਣੀ ਹਲਦੀ ਆ, ਆਹ ਦੇਖ ਸਕਦੇ ਹੋ ਜੀ। ਸੁਕਾ ਕੇ ਆਪਾਂ ਆਪ ਇਹਨੂੰ ਤਿਆਰ ਕਰਾਈਦਾ ਤੇ ਇਹਦੇ 'ਚ ਕੋਈ ਮਿਲਾਵਟ ਨਹੀਂ। ਜੀ। ਜਿੱਦਾਂ ਦੀ ਆਪਾਂ ਖੇਤ 'ਚੋਂ ਪੱਟੀ, ਧੋ ਕੇ, ਸੁਕਾ ਕੇ ਇਹਨੂੰ ਤੇ ਆਪਾਂ ਸਿੱਧੀ ਭੇਜਦੇ। ਜੋ ਆਪਾਂ ਮਾਰਕੀਟ ਦੇ ਵਿੱਚ ਲੈਂਦੇ ਆ, ਉਹਦੇ ਵਿੱਚ ਬਹੁਤ ਕੈਮੀਕਲ ਰੰਗ ਪਾਇਆ ਜਾਂਦਾ, ਠੀਕ ਹੈ। ਆਪਣੇ ਲੋਕਾਂ ਦਾ ਇੱਕ ਦਿਮਾਗ ਸੈੱਟ ਹੋਇਆ ਹੋਇਆ ਕਿ ਆਪਾਂ ਘੱਟ ਸਸਤੀ ਚੀਜ਼ ਲੈ ਲਈਏ।
ਜੀ। ਮਤਲਬ ਮੇਰਾ ਸਵਾਲ ਇਹ ਵੀ ਹੈ ਨਾ ਵੀ ਪਤਾ ਹੀ ਨਹੀਂ ਹੁੰਦਾ ਕਿਹੜੀ ਅਸਲੀ ਆ, ਕਿਹੜੀ ਨਕਲੀ ਆ, ਕਿਹੜੀ ਆਰਗੈਨਿਕ ਆ, ਕਿਹੜੀ ਨਹੀਂ ਹੈਗੀ।
ਦੇਖੋ, ਆਰਗੈਨਿਕ ਤੇ ਨਾ ਆਰਗੈਨਿਕ ਦੇ ਇਹ ਫਰਕ ਹੈ ਜੀ, ਪਤਾ ਤਾਂ ਨਹੀਂ ਹੁੰਦਾ, ਇਹਦੇ ਨਾਲ ਥੋੜਾ ਜਿਹਾ ਕਲਰ ਸ਼ੇਡ ਮਾਰਨ ਲੱਗ ਜਾਂਦਾ।
ਠੀਕ ਹੈ।
ਜਿਵੇਂ ਹੁਣ ਤੁਸੀਂ ਇਹਦਾ, ਮੈਂ ਤੁਹਾਨੂੰ ਓਪਨਲੀ ਕਰਕੇ ਦਿਖਾ ਦਿੰਨਾ, ਇਹਦਾ ਕਲਰ ਦੇਖੋਗੇ ਤੁਸੀਂ, ਬਿਲਕੁਲ ਹੀ ਨੈਚੁਰਲ ਆ, ਇਹਦੀ ਫ੍ਰੈਗਨੈਂਸ ਨੈਚੁਰਲ ਆ। ਸੇਮ ਇਹ ਹਲਦੀ ਦਾ ਦੇਖੋ ਭੁਰਭੁਰਾ ਤੇ ਕਲਰ, ਤੁਹਾਡੇ ਹੱਥ ਤੇ ਜੋ ਵੀ ਚੜੂਗਾ ਨੈਚੁਰਲ ਚੜੂਗਾ, ਤੇ ਇਹਦੀ ਸਮੈਲ ਫ੍ਰੈਗਨੈਂਸ ਦੇਖੋ, ਠੀਕ ਹੈ।
ਚੱਕਵੀਂ ਜੀ ਨਹੀਂ ਗੀ ਚੜ੍ਹਦੀ।
ਉਹ ਜਿਵੇਂ ਉਹ ਚੜ੍ਹਦੀ ਜੇ ਹੁੰਦੀ ਆ ਕਲਰ ਦੀ ਸਮੈਲ ਹੁਣ, ਠੀਕ ਹੈ, ਉਹ ਸਮਝ ਹੀ ਰਹੇ ਆ ਕਲਰ ਕਿੱਦਾਂ ਦਾ ਸਮੈਲ ਕਰਦਾ। ਤੇ ਇਹਦੀ ਤੁਸੀਂ ਦੇਖ ਲਈ, ਤੇ ਹੁਣ ਆਪਣੀ ਗੱਠੀ ਦੀ ਸਮੈਲ ਦੇਖੋ ਤੇ ਤੁਸੀਂ
ਪਿਓਰ
ਉਹ ਚੀਜ਼ ਨੂੰ ਤੁਸੀਂ ਆਪ ਹੀ ਹੁਣ ਕਰ ਸਕਦੇ ਹੋ ਕਿ ਕੀ ਖਾਸੀਅਤ ਹੈ ਇਹਨਾਂ ਦੋਨਾਂ ਦੇ ਵਿੱਚ।
ਤੇ ਜੇਕਰ ਇੱਧਰ ਦੀ ਗੱਲ ਕੀਤੀ ਜਾਵੇ?
ਤੇ ਇਹ ਬਾਈ ਜੀ ਆਪਣੀਆਂ ਮਿਰਚਾਂ, ਇੱਕ ਤਾਂ ਮਿਰਚ ਆਪਣੀ ਸੇਮ ਆਹੀ ਆ, ਬਹੁਤ ਤਿੱਖੀ, ਠੀਕ ਹੈ। ਇਹ ਆਪਾਂ ਆਪ ਹੀ ਬਣਾਉਂਦੇ ਆ, ਇਸ ਵਾਰ ਲਾਈ ਸੀਗੀ, ਦੋ ਕੁ ਕਨਾਲਾਂ ਲਾਈਆਂ ਸੀਗੀਆਂ, ਵਧੀਆ ਚੰਗੇ ਬੂਟੇ ਹੋਏ। ਇਹ ਆਪਾਂ ਦੋ ਕੁਆਲਿਟੀ ਚ ਪੀਸੀਆਂ ਹੋਈਆਂ, ਇੱਕ ਤਾਂ ਥੋੜੀ ਜਿਹੀ ਮੋਟੀ ਜਿਹੜੀ ਪਰੌਂਠਿਆਂ ਵਗੈਰਾ ਚ ਕੰਮ ਆਉਂਦੀ ਆ, ਇੱਕ ਬਿਲਕੁਲ ਹੀ ਬਰੀਕ ਪਾਊਡਰ। ਹੁਣ ਆਪਾਂ ਮਾਰਕੀਟ 'ਚ ਜਿਹੜੀ ਮਿਰਚ ਲੈਂਦੇ ਆ, ਉਹਦਾ ਕਲਰ ਲਾਲੀ ਜਿਹੀ 'ਚ ਹੁੰਦਾ।
ਠੀਕ ਹੈ।
ਜਦੋਂ ਆਪਾਂ ਦਾਲ ਸਬਜ਼ੀ ਦੇਖਦੇ ਆ ਲਾਲੀ ਜਿਹੀ 'ਚ, ਤੇ ਉਹ ਮਿਰਚ ਹਲਦੀ ਖਾ ਕੇ ਆਪਣੇ ਜਲਣ ਹੋਣ ਲੱਗ ਜਾਂਦੀ ਆ। ਆਪਣੀ ਹਲਦੀ ਉਦਾਂ ਕੁਝ ਨਹੀਂ ਕਰੂਗੀ, ਨਾ ਮਿਰਚ ਨਾ ਹਲਦੀ ਉਵੇਂ ਜਲਣ ਨਹੀਂ ਕਰੂਗੀ, ਕਿਉਂਕਿ ਜਿਹੜੀ ਆ ਮੋਟੀ ਇਹ ਤਾਂ ਪੀਸੀ ਹੈ, ਪਰੌਂਠਿਆਂ ਦੇ ਵਿੱਚ ਕੰਮ ਆਉਂਦੀ ਆ, ਜਾਂ ਕਈ ਵਾਰ ਪੀਜ਼ਾ ਸੈਂਡਵਿਚ ਜਿਵੇਂ ਆਪਾਂ ਔਰਗੈਨੋ ਪਾਉਂਦੇ ਆ, ਚਿਲੀ ਫਲਿਕਸ ਪਾਉਂਦੇ ਆ, ਇਹ ਉਹਦੇ 'ਚ ਕੰਮ ਆਉਂਦੀ ਆ। ਜਿਹੜਾ ਪਾਊਡਰ ਆ, ਇਹ ਆਪਾਂ ਨਾਰਮਲੀ ਜੋ ਘਰੇ ਆਪਣੇ ਕਿਚਨ ਦੇ ਵਿੱਚ ਯੂਜ਼ ਹੁੰਦਾ, ਉਹਦੇ ਲਈ ਵਰਤਿਆ ਜਾਂਦਾ।
ਜਿਵੇਂ ਸਰਦੀ ਆ ਰਹੀ ਹੈ, ਸਰਦੀ ਦੇ ਵਿੱਚ ਹਲਦੀ ਖਾਣ ਦੇ ਨਾਲ ਕੀ ਫਾਇਦੇ ਆ?
ਹਲਦੀ ਖਾਣ ਦੇ ਨਾਲ ਬਾਈ ਜੀ ਸਰਦੀ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ। ਉਹ ਮੈਂ ਤੁਹਾਨੂੰ ਮੇਨ ਇਹਦਾ ਫਾਇਦਾ ਦੱਸ ਹੀ ਚੁੱਕਿਆ ਕਿ ਆਪਾਂ ਨੂੰ ਐਂਟੀਬਾਇਓਟਿਕ ਦਾ ਕੰਮ ਕਰਦੀ ਆ। ਹੁਣ ਐਂਟੀਬਾਇਓਟਿਕ ਦਾ ਕੰਮ ਜਿਵੇਂ ਗਲਾ, ਖੰਘ ਜ਼ੁਕਾਮ 'ਚ ਵੀ ਬਹੁਤ ਜ਼ਿਆਦਾ ਕੰਮ ਕਰਦੀ ਆ, ਕਿਉਂਕਿ ਇਹ ਬਾਡੀ ਮੇਨ ਮੁੱਦਾ ਉੱਥੇ ਐਂਟੀਬਾਇਓਟਿਕ ਤੇ ਆ ਗਿਆ ਕਿ ਕੋਈ ਵੀ ਬੈਕਟੀਰੀਅਲ ਵਾਇਰਲ ਇਨਫੈਕਸ਼ਨ ਬਾਡੀ 'ਚ ਐਂਟਰ ਹੁੰਦਾ ਨਾ, ਤਾਂ ਉਹਨੂੰ ਖਤਮ ਕਰਦੀ ਆ ਹਲਦੀ। ਠੀਕ ਹੈ, ਖੰਘ ਜ਼ੁਕਾਮ ਹੁੰਦਾ, ਆਪਾਂ ਦੁੱਧ 'ਚ ਪਾ ਕੇ ਹਲਦੀ ਪੀਵਾਂਗੇ। ਆਪਣੇ ਬਜ਼ੁਰਗ ਕਹਿੰਦੇ ਨੇ ਜੋ ਸੱਟ ਵੱਜ ਜਾਵੇ ਕੁਛ, ਦੁੱਧ 'ਚ ਪਾ ਕੇ ਹਲਦੀ ਪੀ ਲਾ। ਕਿਸੇ ਦੇ ਲਿਗਾਮੈਂਟ, ਜੁਆਇੰਟ ਕੁਝ ਵੀ ਹੋ ਜਾਣ, ਦੁੱਧ 'ਚ ਪਾ ਕੇ ਹਲਦੀ ਪੀ ਲਾ। ਉਹ ਇਹਦਾ ਮੇਨ ਪਰਪਸ ਇਹੀ ਆ ਕਿ ਐਂਟੀਬਾਇਓਟਿਕ ਤੇ ਵਿਟਾਮਿਨ ਮਿਨਰਲ ਦੋ ਵੀ ਸਰੀਰ ਦੇ ਵਿੱਚ ਕਮੀਆਂ ਹੁੰਦੀਆਂ, ਕੋਈ ਵੀ ਬੈਕਟੀਰੀਆ ਐਂਟਰ ਹੋਇਆ, ਵਾਇਰਲ ਐਂਟਰ ਹੋਈ ਆ, ਤੇ ਉਹਨੂੰ ਖਤਮ ਕਰ ਦਿੰਦੀ ਆ।
ਸੋ ਇਹ ਇਸ ਕਰਕੇ ਅਸੀਂ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਨਾਰਮਲ ਜਿਹੜੇ ਅੱਜ ਕੱਲ੍ਹ ਦੀ ਯੂਥ ਹੈਗੀ ਆ, ਉਹਨਾਂ ਨੂੰ ਇਹ ਹਲੇ ਇਹੀ ਨਹੀਂ ਪਤਾ ਲੱਗਦਾ ਕਿ ਦੇਸੀ ਤੇ ਜਿਹੜਾ ਬਾਹਰ ਸਮਾਨ ਮਿਲਦਾ ਫਰਕ ਕੀ ਹੈ। ਥੋੜਾ ਜਿਹਾ ਕੋਸ਼ਿਸ਼ ਕੀਤੀ ਹੈ ਕਰਨ ਦੀ। ਬਾਕੀ ਬਾਈ ਹੋਰਾਂ ਕੋਲ ਗੁੜ ਵੀ ਹੈਗਾ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਤੇ ਨਾਲ ਦੀ ਨਾਲ ਹੁਣ ਆਪਾਂ ਗੁੜਾਂ ਤੇ ਆ ਜਾਂਦੇ ਆ, ਕਿਉਂਕਿ ਅਕਸਰ ਆਪਾਂ ਅੱਜ ਕੱਲ੍ਹ ਦੇ ਜਿਹੜੇ ਕਰਿਆਨਾ ਸਟੋਰ ਜਿਹੜੇ ਕਿ ਮਾਲ ਟਾਈਪ ਦੇ ਵਿੱਚ ਬਦਲ ਗਏ ਆ, ਉੱਥੇ ਟਾਈਪਸ ਆਫ ਗੁੜ ਪਏ ਹੁੰਦੇ ਆ। ਪਰ ਸਾਰਸ ਮੇਲਾ 2025 ਦੇ ਵਿੱਚ ਜਦੋਂ ਪੀਏਯੂ ਦੀ ਗੱਲ ਕੀਤੀ ਜਾਵੇ, ਉੱਥੇ ਗੁੜ ਸ਼ੱਕਰ ਪਈ ਆ ਤੇ ਸ਼ੱਕਰ ਦੇ ਵੀ ਦੋ ਰੰਗ ਆ ਤੇ ਗੁੜ ਵੀ ਪਿਆ ਆ। ਬਾਈ ਹੋਰਾਂ ਨਾਲ ਗੱਲਬਾਤ ਕਰ ਰਹੇ ਆ। ਬਾਈ ਜੀ, ਡਾਕਟਰ ਸਾਹਿਬ, ਇਹਨਾਂ ਦਾ ਕੀ ਫਰਕ ਆ?
ਬਾਈ ਜੀ, ਇਹਨਾਂ ਦੇ ਫਰਕ ਆ, ਇਹ ਪਿਓਰ ਆ।
ਪਿਓਰ ਕਿੱਦਾਂ? ਦੇਖੋ, ਜਿਵੇਂ ਕਿ ਆਹ ਆਪਾਂ ਜਦੋਂ ਗੰਨਾ ਕਰ ਲਿਆ, ਆਪਾਂ ਉਹਨੂੰ ਜੂਸ ਕੱਢ ਲਿਆ ਉਹਦਾ, ਘਲਾੜੀ 'ਚ ਜਾਂਦਾ। ਇਹ ਜਿਹੜੇ ਆਪਣੇ ਦੋ ਤਿੰਨ ਡਿੱਗੇ ਲਾਏ ਹੁੰਦੇ ਆ ਨਾ, ਉਹਨਾਂ ਦੇ ਵਿੱਚ ਇਹ ਹੁਣ ਆਪਣੇ ਮੈਂ ਵੀਰ ਭਰਾਵਾਂ ਨੂੰ ਇਹੀ ਨਹੀਂ ਪਤਾ ਕਿ ਚਿੱਟੀ ਸ਼ੱਕਰ ਕਿਵੇਂ ਕੀਤੀ ਜਾਂਦੀ ਆ।
ਹਾਂ, ਕਿਉਂਕਿ ਚਿੱਟੀ ਸ਼ੱਕਰ ਤਾਂ, ਹਾਂ, ਬੜਾ ਡਿਫਰੈਂਟ ਜਿਹਾ ਕਨਸੈਪਟ ਹੈ।
ਤੁਸੀਂ ਦੇਖ ਰਹੇ ਹੋ ਨਾ ਸਾਡੇ ਕੋਲੇ, ਆ ਦੇਖੋ, ਆਹ ਬੜਾ ਆ ਦੇਖੋ ਕਲਰ ਦੋਨਾਂ ਦਾ ਉਹ ਆ, ਠੀਕ ਹੈ।
ਹਾਂ ਹਾਂ, ਫਰਕ ਹੀ ਹੈ। ਹਾਂ,
ਇਹ ਕਨਸੈਪਟ ਹੋ ਜਾਂਦਾ ਜਦੋਂ ਆਪਾਂ ਕਈਆਂ ਦੇ ਉੱਪਰੋਂ ਇਹਦਾ ਫਰਕ ਵੀ ਆ, ਮਿੱਠੇ ਦਾ ਵੀ ਫਰਕ ਆ। ਇਹਦੀ ਥੋੜੀ ਜਿਹੀ ਲੋ ਸ਼ੂਗਰ ਆ, ਇਹਦੀ ਥੋੜੀ ਜਿਹੀ ਜ਼ਿਆਦਾ ਸ਼ੂਗਰ ਹੈ।
ਠੀਕ ਹੈ।
ਇਹ ਕਿਵੇਂ ਜਦੋਂ ਉਹ ਦੇਗਿਆਂ ਦੇ ਵਿੱਚ ਦੀ ਆਪਾਂ ਜੂਸ ਨੂੰ ਘਲਾੜੀ ਚੋਂ ਨਿਕਲਿਆ, ਆਪਾਂ ਮੇਨ ਇੱਕ ਟੱਬ 'ਚ ਗਿਆ, ਦੂਜੇ 'ਚ ਗਿਆ, ਜਿਹੜੀ ਉੱਪਰ ਗਾਂਧ ਆਉਂਦੀ ਆ, ਪਿਊਰੀਫਾਈ ਜਿਹਨੂੰ ਆਪਾਂ ਕਹਿੰਦੇ ਆ ਪਿਊਰੀਫਾਈ ਕਰਨਾ, ਇਹ ਥੋੜੀ ਜਿਹੀ ਜ਼ਿਆਦਾ ਪਿਊਰੀਫਾਈ ਹੋਈ ਹੋਈ ਆ ਚਿੱਟੀ।
ਚਿੱਟੀ। ਠੀਕ ਹੈ।
ਪਿਊਰੀਫਾਈ ਇਨ ਦਾ ਸੈਂਸ ਜਿਹਨੂੰ ਆਪਾਂ ਜਿਵੇਂ ਹੁਣ ਆਪਣੇ ਪਿੰਡਾਂ ਦੇ ਕਈ ਆਪਣੇ ਲੋਕਾਂ ਨੇ ਨਾ ਮਨ ਦੇ ਵਿੱਚ ਥਾਟ ਆ, ਚਿੱਟੀ ਚੀਜ਼ ਲਵੋ, ਚੀਨੀ ਚਿੱਟੀ ਲਵੋ, ਕਾਲੀ ਦਾ ਕਹਿੰਦੇ ਨੇ ਮੈਲ ਵਾਲੀ ਆ, ਸੁਣਦੇ ਆ ਨਾ, ਮੈਲ ਵਾਲੀ ਨਹੀਂ ਲੈਣੀ ਆਪਾਂ ਕਾਲੀ। ਪਰ ਜੇ ਮੈਂ ਮੇਰਾ ਪਰਸਨਲੀ ਦਵਾਂ ਕਿ ਜਿਹੜੀ ਮੈਲ ਵਾਲੀ ਚੀਨੀ ਆ ਨਾ, ਉਹ ਸਭ ਨਾਲੋਂ ਬੈਸਟ ਆ।
ਠੀਕ ਹੈ।
ਇਹਦੇ 'ਚ ਦੇਖੋ ਜੀ, ਇਹ 'ਚ ਮਿਲਾਵਟ ਕੋਈ ਨਹੀਂ। ਇਹ ਸਿਰਫ ਇਹ ਆ, ਇੱਕ ਤਾਂ ਇਹਨੂੰ ਸੇਕ ਘੱਟ ਲਾਇਆ, ਠੀਕ ਹੈ।
ਠੀਕ ਹੈ।
ਦੂਜਾ ਜਿਹੜੀ ਗਾਂਧ ਹੁੰਦੀ ਆ, ਮਠਾਸ ਹੁੰਦੀ ਆ ਗੰਨੇ ਦੀ, ਉਹ ਇਹਦੇ ਚੋਂ ਪਿਓਰ ਕਰ ਦਿੱਤੀ ਜਾਂਦੀ ਆ।
ਖਾਲਸ ਹੋ ਗਿਆ।
ਹੁਣ ਇਹਦੇ 'ਚ ਜਿੰਨੇ ਇਹਨਾਂ 'ਚ ਮਿਨਰਲ ਨੇ, ਤੱਤ ਨੇ, ਜੋ ਆਪਾਂ ਨੂੰ ਸ਼ੂਗਰ ਤੋਂ ਬਾਡੀ ਦੇ ਲਈ ਰਿਕੁਆਇਰਮੈਂਟ, ਇਹਦੇ 'ਚ ਜ਼ਿਆਦਾ ਪਾਏ ਜਾਂਦੇ ਆ, ਇਹਦੇ 'ਚੋਂ ਘੱਟ ਜਾਂਦੇ ਆ। ਪਰ ਆਪਣੇ ਵੀਰ ਭਰਾਵਾਂ ਨੂੰ ਪਸੰਦ ਆ ਇਹ। ਮੇਨ ਇਹਦਾ ਕਾਰਨ ਇਹੀ ਆ ਕਿ ਇਹਨੂੰ ਇੱਕ ਤਾਂ ਹੀਟ ਘੱਟ ਦਿੱਤੀ ਆ, ਦੂਜਾ ਇਹਨੂੰ ਜਿਵੇਂ ਹੁਣ ਤਿੰਨ ਟੱਬਾਂ ਦੇ ਰਾਹੀਂ ਆਪਾਂ ਪੂਰਾ ਕਲੀਅਰ ਸਾਫ਼ ਕਰਕੇ ਕੱਢੀ ਆ ਇਹ ਤਾਂ ਕਰਕੇ ਇਹਦਾ ਕਲਰ ਡਿਫਰੈਂਸ ਆ।
ਅੱਜ ਕੱਲ੍ਹ ਇਹ ਵੀ ਦੇਖਿਆ ਕਿ ਲੋਕ ਸ਼ੂਗਰ ਘਟਾ ਕੇ ਸ਼ੱਕਰ ਦੀ ਚਾਹ ਜਾਂ ਗੁੜ ਵਰਤਣ ਤਾਂ ਲੱਗ ਗਏ, ਹਨਾ?
ਇਹਦਾ ਬਹੁਤ ਸੋਹਣਾ ਸਵਾਲ ਪੁੱਛਿਆ ਤੁਸੀਂ।
ਜੀ।
ਜਿਹੜੀ ਇਹ ਦੇਸੀ ਚੀਜ਼ਾਂ ਨੇ ਆਪਣੇ, ਇਹਨਾਂ 'ਚੋਂ ਨੋ ਕੈਮੀਕਲ, ਕੋਈ ਕੈਮੀਕਲ ਨਹੀਂ ਯੂਜ਼ ਕੀਤਾ ਆਪਾਂ। ਜਿਹੜੀ ਚੀਨੀ ਬਣਾਉਂਦੇ ਆ, ਉਹਨੂੰ ਨਿਖਾਰਨ ਦੇ ਲਈ ਇਹ ਬਹੁਤ ਪ੍ਰਕਾਰ ਦੇ ਕੈਮੀਕਲ ਵਰਤਦੇ ਆ।
ਜੀ।
ਮੇਰੇ ਸਕਿਪ ਹੋ ਗਿਆ ਮਾਈਂਡ 'ਚੋਂ, ਉਹਦਾ ਇੱਕ ਸਪੈਸੀਫਿਕ ਹੁੰਦਾ ਜਿਹੜਾ ਉਹ ਸ਼ੂਗਰ ਮਿਲ ਦੇ ਵਿੱਚ ਯੂਜ਼ ਕੀਤਾ ਜਾਂਦਾ ਕੈਮੀਕਲ, ਤੇ ਉਹਨੂੰ ਜਿੰਨਾ ਚੀਨੀ ਨੂੰ ਜ਼ਿਆਦਾ ਲਾਉਂਦੇ ਆ ਨਾ, ਓਨਾ ਉਹ ਕੈਮੀਕਲ ਜ਼ਿਆਦਾ ਨਖੇਰਦਾ। ਅੱਜ ਕੱਲ੍ਹ ਤਾਂ ਹੋਰ ਦੱਸੋ, ਯੂਰੀਆ ਵੀ ਯੂਜ਼ ਕਰ ਦਿੰਦੇ ਆ ਇਹ ਨਿਖੇਰਨ ਦੇ ਲਈ, ਕਿ ਜਿਹੜੀ ਇਹਦੀ ਝੱਗ ਬਣਦੀ ਆ, ਆਪਾਂ ਨਾਰਮਲੀ ਦੇਖਦੇ ਆ, ਆਹ ਗੁੜ ਨੂੰ ਇਹਨੂੰ ਤੁਸੀਂ ਉਬਾਲੋਗੇ, ਇਹ ਕਿਤੇ ਨਾ ਕਿਤੇ ਫਿਰ ਵੀ ਝੱਗ ਬਣਾਊਗਾ।
ਅੱਛਾ। ਹੂੰ ਹੂੰ ਅੱਛਾ।
ਉਹ ਝੱਗ ਕੀ ਹੈ ਇਹਦਾ? ਉਹ ਝੱਗ ਕੋਈ ਬੈਡ ਨਹੀਂ ਹੁੰਦੀ। ਹੁਣ ਆਪਾਂ ਗੰਨੇ ਦਾ ਰਸ ਪੀ ਲੈਂਦੇ ਆ, ਡਾਇਰੈਕਟ ਪੀਂਦੇ ਆ ਆਪਾਂ, ਠੀਕ ਹੈ, ਉਹਦੇ 'ਚ ਝੱਗ ਆਪਣੇ ਅੰਦਰ ਹੀ ਜਾਂਦੀ ਆ, ਕਿਉਂਕਿ ਉਹ ਪਿਓਰਟੀ ਔਰ ਸ਼ੂਗਰ ਵੀ ਨਾਰਮਲ ਆ, ਨੈਚੁਰਲ ਆ ਸਾਰਾ ਕੁਝ। ਤੇ ਜਦੋਂ ਉਹਨੂੰ ਨਿਖੇਰਦੇ ਆ ਨਾ ਆਪਾਂ, ਤੇ ਉਹ ਖਰਾਬ ਕਰਦੀ ਹੈ। ਤੇ ਉਹ ਜਿਹਨੂੰ ਉਹ ਕੈਮੀਕਲ ਆ, ਉਹਦੇ ਨਾਲ ਬੜੇ ਹਾਰਮ, ਉਹਦਾ ਮੇਨ ਕਾਰਨ ਇਹ ਆ ਕਿ ਹਾਰਮੋਨ ਇੰਬੈਲੈਂਸ ਬਹੁਤ ਕਰਦਾ।
ਉਹ ਵਾਲਾ
ਜਿਹੜਾ ਆਪਾਂ ਵਾਈਟ ਸ਼ੂਗਰ ਆਪਾਂ ਕਰਦੇ ਹਾਂ, ਹਾਰਮੋਨ ਇੰਬੈਲੈਂਸ ਇਨ ਦਾ ਸੈਂਸ ਇਹ ਹੋ ਰਹੀ ਆ, ਆਪਾਂ ਜ਼ਿਆਦਾ ਇਨਸੂਲਿਨ ਪ੍ਰੋਡਿਊਸ ਕਰ ਦਿੰਦਾ। ਡਾਇਬਟਿਕ ਹੋਣ ਦੇ ਮੇਨ ਕਾਰਨ ਕਈ ਉਹੀ ਨੇ।
ਜੀ।
ਆਪਣੇ ਆਰਗਨ ਆ ਜਿਹਨੇ ਇਨਸੂਲਿਨ ਪ੍ਰੋਡਿਊਸ ਕਰਨੀ ਹੁੰਦੀ ਆ, ਤੇ ਉਹ ਇਨਸੂਲਿਨ ਹਾਰਮੋਨ ਹੀ ਇੰਬੈਲੈਂਸ ਕਰ ਦਿੰਦਾ, ਜਿਹਦੇ ਕਰਕੇ ਉਹਦੇ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ। ਹੁਣ ਆਪਣੇ ਬਜ਼ੁਰਗ ਪੁਰਾਣੇ ਸਮੇਂ ਦੇ ਵਿੱਚ ਗੁੜ ਸ਼ੱਕਰ ਯੂਜ਼ ਕਰਦੇ ਸੀ, ਕਦੇ ਉਹਨਾਂ ਦਾ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ। ਉਹ ਕਿਉਂ ਨਹੀਂ ਸੀ ਆਉਂਦੀ? ਕਿਉਂਕਿ ਉਹ ਨੈਚੁਰਲੀ ਲੈਂਦੇ ਸੀ। ਹੁਣ ਆਹ ਤੁਹਾਡੇ ਸਾਹਮਣੇ ਗੁੜ ਪਿਆ, ਇਹਨੂੰ ਟੈਸਟ ਕਰਾਓ, ਚੈੱਕ ਕਰਾਓ, ਜੋ ਮਰਜ਼ੀ ਕਰਾਓ, ਅਸੀਂ ਖੁਦ ਸੈਟੀਸਫਾਈ ਆ ਨਾ।
ਤੁਸੀਂ ਘਲਾੜ ਕੀਤੀ ਹੋਈ ਹੈ ਕਿ ਕਿਵੇਂ ਹੈ?
ਦੇਖੋ ਜੀ, ਆਪਾਂ ਘਲਾੜ ਲਾਈਦੀ ਆ ਬਾਈ ਜੀ, ਹੁਣ ਅੱਗੇ ਸਰਦੀਆਂ 'ਚ ਜਾ ਕੇ ਲਾਈਦੀ ਆ। ਘਲਾੜ ਕਰਕੇ ਇਹਨੂੰ ਕਰਦੇ ਆ। ਕੱਚਾ ਮਾਲ ਗੰਨਾ ਖਰੀਦੀਦਾ, ਗੰਨਾ ਖਰੀਦ ਕੇ ਲੇਬਰ ਆਉਂਦੀ ਆ ਆਪਣੀ ਸਰਦੀਆਂ 'ਚ, ਉਦੋਂ ਇਹਨੂੰ ਘਲਾੜ ਕਰੀਦਾ ਤੇ ਮੁੜ ਕੇ ਇਹਨੂੰ ਸਟੋਰ।
ਕਿੱਥੇ ਕਰਦੇ ਹੋ?
ਨੀਲੋਂ।
ਨੀਲੋਂ ਕਰ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਕਿਉਂਕਿ ਗੁੜ, ਸ਼ੱਕਰ ਤੇ ਸ਼ੱਕਰ ਦਾ ਦੂਸਰਾ ਰੰਗ ਵੀ ਹੈਗਾ ਆ, ਇਹ ਕਿਉਂ ਇੱਥੇ ਰੱਖਿਆ ਹੋਇਆ ਤੇ ਕੀ ਨੁਕਸਾਨ ਫਾਇਦੇ ਆ, ਤੁਹਾਨੂੰ ਪਤਾ ਲੱਗ ਗਿਆ। ਫਿਰ ਵੀ ਤੁਹਾਡੇ ਜ਼ਿਹਨ ਦੇ ਵਿੱਚ ਇਹ ਹੋਵੇ ਕਿ ਤੁਸੀਂ ਖੰਡ ਖਾਣੀ ਹੈ ਤਾਂ ਜ਼ਰੂਰ ਅਸੀਂ ਆਪਣੇ ਵੱਲੋਂ ਇਹ ਕਹਾਂਗੇ ਤੁਸੀਂ ਖੰਡ ਦੀ ਜਗ੍ਹਾ ਤੇ ਸ਼ੱਕਰ ਅਤੇ ਗੁੜ ਤੇ ਆ ਜਾਓ ਜਨਾਬ।
ਇੱਕ ਵਾਰ ਯੂਜ਼ ਕਰਕੇ ਦੇਖੋ। ਤੁਸੀਂ ਸਾਡੀ ਸ਼ੱਕਰ ਲੈ ਆ ਕੇ, ਗੁੜ ਲੈ ਆ ਕੇ ਨਾ ਯੂਜ਼ ਕਰਕੇ ਦੇਖੋ, ਤੁਹਾਨੂੰ ਆਪ ਹੀ ਫਰਕ ਪਤਾ ਲੱਗ ਜਾਊਗਾ ਕਿ ਕੀ ਆ। ਸਾਰੇ ਭੈਣਾਂ ਭਰਾਵਾਂ ਨੂੰ ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਇਹੀ ਕਹਿਣਾ ਚਾਹੁੰਦਾ, ਦੇਖੋ ਸ਼ੱਕਰ, ਗੁੜ, ਮਿੱਠਾ ਆਪਾਂ ਸਭ ਨੇ ਖਾਣਾ, ਪਰ ਆਪਣੀ ਸਿਹਤ ਦੇ ਨਾਲ ਖਿਲਵਾੜ ਵੀ ਆਪਾਂ ਖੁਦ ਹੀ ਕਰਦੇ ਹਾਂ ਕਿ ਥੋੜਾ ਪੈਸ਼ਨ ਵੱਲ ਆਪਾਂ ਘੱਟ ਜਾਈਏ, ਸਿਹਤ ਦਾ ਧਿਆਨ ਰੱਖੀਏ। ਇਹ ਡਾਈਜੈਸਟਿਵ ਸਿਸਟਮ ਦੇ ਵਿੱਚ ਬਹੁਤ ਕੰਮ ਕਰਦਾ, ਆਇਰਨ ਹੁੰਦਾ ਬਹੁਤ ਜ਼ਿਆਦਾ ਗੁੜ ਦੇ ਵਿੱਚ, ਜਿਹੜਾ ਆਪਣੇ ਬਲੱਡ ਨੂੰ ਵੀ ਵਧਾਉਂਦਾ। ਬਹੁਤ ਜ਼ਿਆਦਾ ਮਾਤਰਾ ਵਿੱਚ ਇਹਨਾਂ 'ਚ ਆਇਰਨ ਪਾਇਆ ਜਾਂਦਾ ਕਿ ਜਿਹੜਾ ਬਲੱਡ ਨੂੰ ਵੀ ਭਰਪੂਰ ਕਰਦਾ।
ਸੋ ਦੇਖੋ, ਬਾਈ ਕੋਲ ਵੀ ਪੂਰਾ ਗੱਲਾਂ ਦਾ ਭੰਡਾਰ ਹੈਗਾ, ਇਨਫੋਰਮੇਸ਼ਨ ਹੈਗੀ ਹੈ, ਪਰ ਫਿਰ ਵੀ ਕਿਉਂਕਿ ਸਰਸ ਮੇਲੇ ਦੇ ਵਿੱਚ ਆਏ ਹਾਂ ਤੇ ਚੰਗੀਆਂ ਚੀਜ਼ਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ।